ਸੋ ਮੇਰੀ ਪਿਆਰੀ ਯੂਟਿਊਬ ਫੈਮਿਲੀ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਸਵਾਗਤ ਹੈ ਤੁਹਾਡਾ ਨਿਊ ਵਲੌਗ 'ਚ। ਔਰ ਉਮੀਦ ਕਰਦੀ ਹਾਂ ਤੁਸੀਂ ਦੇਖ ਹੀ ਲੈਂਦੇ ਹੋਣੇ ਆ, ਹਨਾ, ਦੇਖ ਹੀ ਲੈਂਦੇ ਹੋਣੇ ਆ ਵਲੌਗ। ਪਲੀਜ਼ ਲਾਈਕ ਵੀ ਕਰ ਦਿਆ ਕਰੋ ਔਰ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰ ਲਿਆ ਕਰੋ। ਸੋ ਹੁਣ ਮੈਂ ਤੁਹਾਨੂੰ ਕਿੱਥੇ ਲੈ ਕੇ ਚੱਲਦੀ ਹਾਂ? ਵਾਕ ਕਰਨ ਚੱਲੀ ਹਾਂ ਔਰ ਟਾਈਮ ਹੈਗਾ ਇਵਨਿੰਗ ਦਾ। ਇਹ ਲੈਣੀਆਂ ਪੈਂਦੀਆਂ ਕਿਉਂਕਿ ਬਾਹਰ ਧੁੱਪ ਬਹੁਤ ਤੇਜ਼ ਹੁੰਦੀ ਹੈ। ਵੈਸੇ ਮੇਰੀਆਂ ਰੱਬ ਨੇ ਅੱਖਾਂ ਛੋਟੀਆਂ ਬਣਾਈਆਂ ਹੋਈਆਂ ਹੈ, ਖੁੱਲ੍ਹਦੀਆਂ ਹੀ ਨਹੀਂ ਹੈਗੀਆਂ ਔਰ ਧੁੱਪ 'ਚ ਤਾਂ ਬਿਲਕੁਲ ਵੀ ਬੰਦ ਹੋ ਜਾਂਦੀਆਂ। ਫਿਰ ਮੈਂ ਨਾ ਇੱਦਾਂ ਕਰਕੇ ਲਾ ਕੇ ਫਿਰ ਮੇਰੀਆਂ ਅੱਖਾਂ ਖੁੱਲ੍ਹ ਜਾਂਦੀਆਂ, ਇਸ ਕਰਕੇ ਮੈਂ ਨਾਲ ਰੱਖਦੀ ਹੁੰਦੀ ਹਾਂ। ਇਹ ਨਾ ਸਮਝਿਆ ਕਰੋ ਕਿ ਫੈਸ਼ਨ ਫੈਸ਼ਨ ਕਰਕੇ ਰੱਖਦੀ ਆ। ਚਲੋ ਫੈਸ਼ਨ ਵੀ ਹੋ ਜਾਊਗਾ ਤਾਂ ਵੀ ਕੁਛ ਨਹੀਂ, ਚਸ਼ਮੇ ਹੀ ਆ, ਗੋਗਲਸ ਹੀ ਆ, ਹੋਰ ਕੀ ਆ। ਸੋ ਹੁਣ ਆਪਾਂ ਤੁਹਾਨੂੰ ਚੱਲਦੇ ਹਾਂ, ਵਾਕ ਕਰਨ ਜਾਣਾ ਹੈ ਔਰ ਰਸਤੇ ਵਿੱਚ ਮੈਂ ਕੁਛ ਦਿਖਾਉਣਾ ਹੈ ਅਤੇ ਉਹ ਤੁਸੀਂ ਉਮੀਦ ਕਰਦੀ ਹਾਂ ਜ਼ਰੂਰ ਦੇਖੋਗੇ। ਚੱਲਦੇ ਹਾਂ। ਸੋ ਪਹਿਲਾਂ ਆਪਾਂ ਨੂੰ ਤੁਹਾਨੂੰ ਪਤਾ ਕਿ ਖੋਲ੍ਹਣਾ ਪੈਂਦਾ ਡੋਰ। ਵਾਹ, ਬਾਹਰ ਦਾ ਵੈਦਰ। ਪਤਾ ਕਿ ਆਹ ਬੰਦ ਵੀ ਕਰਨਾ ਪੈਂਦਾ, ਬੰਦ ਵੀ ਕਰਨਾ ਪੈਂਦਾ ਡੋਰ। ਤਾਂ ਮੈਨੂੰ ਵੀ ਪਤਾ ਕਿ ਤੁਹਾਨੂੰ ਬੰਦ ਕਰਨਾ ਆਉਂਦਾ ਹੈ। ਮੈਂ ਇਹ ਦੱਸਣਾ ਚਾਹੁੰਦੀ ਹਾਂ, ਹਾਂਜੀ ਹਾਂ, ਮੈਂ ਤੁਹਾਨੂੰ ਇਹ ਨਹੀਂ ਦੱਸ ਰਹੀ ਕਿ ਡੋਰ ਕਿੱਦਾਂ ਖੋਲ੍ਹੀਦਾ ਅਤੇ ਕਿੱਦਾਂ ਬੰਦ ਹੋਈਦਾ। ਮੈਂ ਮੇਰੇ ਕਹਿਣ ਦਾ ਭਾਵ ਇਹ ਆ ਕਿ ਜਿਹੜੀ ਚਾਬੀ ਆ, ਇਹ ਸਾਰੇ ਜਿੰਨੇ ਫੈਮਿਲੀ ਮੈਂਬਰ ਆ ਸਾਰਿਆਂ ਨੂੰ ਦਿੱਤੀ ਜਾਂਦੀ ਹੈ, ਕਿਉਂਕਿ ਇਹ ਨਹੀਂ ਹੈਗਾ ਕਿ ਹੁਣ ਕੋਈ ਆਇਆ ਅਤੇ ਡੋਰ ਖੋਲ੍ਹਣ ਜਾਣਾ, ਕੋਈ ਆਇਆ ਅਤੇ ਡੋਰ ਖੋਲ੍ਹਣ ਜਾਣਾ। ਅੱਧੇ ਕੰਮ ਤਾਂ ਇੱਥੇ ਇੰਡੀਆ ਵਿੱਚ ਇੱਦਾਂ ਹੀ ਰਹਿੰਦੇ ਸੀ। ਮੈਂ ਇਹ ਦੱਸਣ ਵਾਸਤੇ ਆ ਚਾਬੀ ਮੇਰੀ ਮੇਰੇ ਕੋਲ ਆ ਅਤੇ ਜਦੋਂ ਮੈਂ ਆਉਣਾ ਤਾਂ ਆਪਣਾ ਖੋਲ੍ਹ ਕੇ ਅੰਦਰ ਐਂਟਰ ਕਰ ਜਾਣਾ, ਅਤੇ ਜਿੰਨੇ ਫੈਮਿਲੀ ਮੈਂਬਰ ਸਾਰਿਆਂ ਕੋਲ ਚਾਬੀ ਆ। ਸੋ ਹੁਣ ਮੈਂ ਤੁਹਾਨੂੰ ਇੱਧਰ ਦਿਖਾ ਦਿੰਦੀ ਹਾਂ। ਇੱਧਰ ਆਪਣਾ ਸਿਸਟਰ ਉਹਨਾਂ ਦਾ ਗਾਰਡਨ ਆ ਅਤੇ ਆਹ ਜਿਹੜੀ ਗਰਾਸ ਆ ਇਹ ਕਟਿੰਗ ਹੋਣ ਵਾਲੀ ਆ। ਸੋ ਮੈਨੂੰ ਵੀ ਸ਼ੌਂਕ ਰਹਿੰਦਾ, ਉੱਚੀ ਬੋਲਦੀ ਹਾਂ, ਮੈਨੂੰ ਵੀ ਸ਼ੌਂਕ ਰਹਿੰਦਾ ਕਿ ਮੈਂ ਗਰਾਸ ਦੀ ਕਟਿੰਗ ਕਰਾਂ। ਸੋ ਮੈਂ ਕੱਲ੍ਹ ਨੂੰ ਕਰੂੰਗੀ। ਉਹ ਆ ਜਿਹੜੇ ਬੂਟੇ ਲਾਏ ਸੀ ਉਹ ਆ। ਹੁਣ ਮੈਂ ਪਰ ਮੈਂ ਪਹਿਲਾਂ ਉਹ ਘਰ ਦੀ ਵੀਡੀਓ ਬਣਾਉਣੀ ਆ। ਮੈਂ ਸੜਕ ਉੱਥੋਂ ਪਾਰ ਨਹੀਂ ਕਰ ਸਕਦੀ, ਸੜਕ ਮੈਂ ਇੱਧਰੋਂ ਪਾਰ ਕਰੂੰਗੀ। ਗਾਇਸ, ਚਾਬੀ ਤਾਂ ਮੈਂ ਪਹਿਲਾਂ ਸਾਂਭ ਲਵਾਂ ਆਪਣੀ, ਕਿਤੇ ਗਿਰ ਨਾ ਜਾਵੇ। ਪਾਕਟ 'ਚ ਪਾ ਲਈ ਮੈਂ। ਆਪਣੇ ਤਾਂ ਉੱਥੇ ਕਦੇ ਕੋਈ ਆ ਗਿਆ ਗੇਟ ਖੋਲ ਦੋ, ਕਦੇ ਕੋਈ ਆ ਗਿਆ ਗੇਟ ਖੋਲ ਦੋ। ਇੱਥੇ ਉੱਥੇ ਇੱਥੇ ਉਹ ਵਾਲੇ ਕੰਮ ਨਹੀਂ ਹੈਗੇ। ਨਾ ਇੱਥੇ ਟੈਂਕੀ ਭਰਨੀ ਹੈ, ਨਾ ਇੱਥੇ ਸਿਲੰਡਰ ਭਰਾਉਣਾ, ਨਾ ਇੱਥੇ ਗੀਜ਼ਰ ਠੀਕ ਕਰਾਉਣਾ, ਨਾ ਇੱਥੇ ਆਰ ਓ ਠੀਕ ਕਰਾਉਣਾ, ਨਾ ਇੱਥੇ ਏਸੀ ਠੀਕ ਕਰਾਉਣਾ, ਨਾ ਇੱਥੇ ਸਾਹ ਲੈ ਲਵਾਂ ਔਰ ਨਾ ਇੱਥੇ ਡੋਰ ਖੋਲਣਾ, ਨਾ ਇੱਥੇ ਦੁੱਧ ਪਾਉਣਾ। ਗਾਇਸ, ਸੜਕ ਪਾਰ ਕਰ ਲਈ ਹੈ। ਹੁਣ ਇੱਧਰ ਤਾਂ ਮੈਂ ਪਾਰ ਕਰ ਲਈ। ਬਿਲਡਿੰਗ ਤਾਂ ਤੁਸੀਂ ਦੇਖ ਲਓ। ਇੱਧਰ ਮੇਰੀ ਮਾਰਕੀਟ ਆ, ਮੈਂ ਜਾਣਾ ਇੱਧਰ ਨੂੰ ਆ, ਮੈਂ ਮਾਰਕੀਟ ਜਾਣਾ, ਪਰ ਮੈਂ ਅੱਜ ਵਲੌਗ ਬਣਾਉਣਾ। ਸੋ ਦੋਸਤੋ, ਲੰਘ ਜਾ, ਲੰਘ ਜਾ, ਲੰਘ ਜਾ, ਠੀਕ ਆ। ਤੇ ਹੁਣ ਜਦੋਂ ਮੈਂ ਲੰਘ ਰਹੀ ਨਾ ਗਾਇਜ਼, ਤੇ ਆਨੇ ਗੱਡੀ ਨੇ ਰੁਕ ਜਾਣਾ ਹੈ ਕਿਉਂਕਿ ਇੱਥੇ ਬਟਨ ਨਹੀਂ ਹੈਗਾ। ਸੋ ਸੜਕ ਆਪਾਂ ਨੇ ਪਾਰ ਕਰ ਕਰ ਲਈ ਹੈ। ਉਹ ਸਾਹਮਣੇ ਆਪਣਾ ਘਰ ਆ, ਉਧਰ ਮੈਂ ਆਈ, ਉਧਰ ਮੈਂ ਆਈ, ਇੱਧਰ ਮੈਂ ਜਾਣਾ। ਤੇ ਫੁੱਲਾਂ ਨਾਲ ਕੈਨੇਡਾ ਸ਼ਿੰਗਾਰਿਆ ਹੋਇਆ, ਪਤਾ ਹੀ ਹੈ ਤੁਹਾਨੂੰ। ਇਹਨਾਂ ਦੀ ਮੈਂ ਫੈਨ ਆ, ਗ੍ਰੀਨਰੀ ਦੀ ਮੈਂ ਫੈਨ ਆ। ਮੇਰਾ ਬੱਸ ਚੱਲੇ ਮੈਂ ਤਾਂ ਮੇਰਾ ਬੱਸ ਜੇ ਚੱਲੇ ਗਾਇਸ, ਜੇ ਮੇਰਾ ਬੱਸ ਚੱਲੇ ਮੈਂ ਤਾਂ ਉੱਥੇ ਵੀ ਗ੍ਰੀਨਰੀ ਗ੍ਰੀਨਰੀ ਕਰ ਦਵਾਂ। ਆਪਣੇ ਘਰ 'ਚ ਤਾਂ ਕੀਤੀ ਹੋਈ ਆ ਇੰਡੀਆ, ਮੈਂ ਆਪਣੇ ਘਰ 'ਚ ਗ੍ਰੀਨਰੀ ਪੂਰੀ ਕੀਤੀ ਹੋਈ ਹੈ। ਜੇ ਮੇਰਾ ਬੱਸ ਚੱਲੇ ਤਾਂ ਮੈਂ ਗਲੀ ਮੁਹੱਲੇ, ਪਿੰਡ, ਸ਼ਹਿਰ, ਸਾਰੇ ਦੇਸ਼ ਹਿੰਦੁਸਤਾਨ 'ਚ ਮੈਂ ਸਾਰੇ ਦਰਖਤ ਲਾ ਦੇਵਾਂ, ਇੰਨੇ ਬੜੇ ਬੜੇ ਲਾ ਦੇਵਾਂ ਤੇ ਸਾਰੇ ਦੇਖੋ ਇੱਦਾਂ ਲੱਗੇ ਆਪਣਾ ਹਿੰਦੁਸਤਾਨ, ਉਹ ਆਪਣਾ ਇੰਡੀਆ ਇੱਦਾਂ ਦਾ ਲੱਗੇ। ਦੇਖੋ ਸਹੀ ਦੋਸਤੋ, ਗ੍ਰੀਨਰੀ ਤਾਂ ਦੇਖੋ, ਇਹੀ ਦਰਖਤ ਹੀ ਆ, ਹੋਰ ਕੀ ਸਾਫ ਸਫਾਈ ਆ, ਹਨਾ। ਤੇ ਚੱਲਦੇ ਹੋਏ, ਚੱਲਦੇ ਹੋਏ, ਚੱਲਦੇ ਹੋਏ ਹੁਣ ਮੈਂ ਤੁਹਾਨੂੰ ਦੱਸੇ ਦਿੰਦੀ ਹਾਂ ਕਿ ਮੈਂ ਅੱਜ ਦਾ ਵਲੋਗ ਕਾਹਦਾ ਬਣਾਉਣਾ ਹੈ। ਮੈਂ।